ਦੂਜੇ ਪਾਸੇ ਸਟੇਜ 'ਤੇ ਜਦੋਂ ਬਾਬੇ ਹੋਰੀ ਆਉਂਦੇ ਭਿੰਡਰਾਂ ਵਾਲੇ, ਉੱਥੇ ਕੋਈ ਨਾ ਕੋਈ ਬੰਦਾ ਨਾ ਖਾਲਿਸਤਾਨ ਦੇ ਨਾਅਰੇ ਲਾਉਣ ਵਾਲਾ ਵੀ ਆ ਜਾਂਦਾ ਸੀ। ਖਾਲਿਸਤਾਨ ਦੇ ਨਾਅਰਾ ਲਾਉਂਦੇ ਸੀ ਅਕਸਰ।
ਹੂੰ।
ਜਦੋਂ ਕਿਤੇ ਕੋਈ ਗ੍ਰਿਫਤਾਰੀ ਦੇਣ ਜਾਂਦੇ ਸੀ ਨਾ, ਅੰਮ੍ਰਿਤਸਰ ਦੇ ਜਿਹੜਾ ਸਿਟੀ ਦਾ ਥਾਣਾ ਸੀ, ਉਧਰ ਬੰਦੇ ਖਾਲਿਸਤਾਨ ਦੇ ਨਾਅਰੇ ਵੀ ਲਾ ਦਿੰਦੇ ਸੀ। ਪਰ ਲੋਕੀ ਹੱਸਦੇ ਵੀ ਤੇ ਆਮ ਤੌਰ ਤੇ ਇਹ ਵੀ ਆਖਦੇ ਵੀ ਜਿਹੜਾ ਆਪਣਾ ਨਾਅਰਾ ਨਹੀਂ, ਇਹ ਲਾਜ਼ਮੀ ਬੋਲੀ ਬੋਲੀ ਜਾਂਦੇ ਆ ਵੀ ਯਾਰ ਆਪਣਾ ਤਾਂ ਨਾਅਰਾ ਨਹੀਂ ਹੈ ਇਹ, ਆਪਾਂ ਤਾਂ ਕਿਹਾ ਹੀ ਨਹੀਂ।
ਸੰਤਾਂ ਨੇ ਕਦੇ ਸਟੇਜ ਤੋਂ ਨਹੀਂ ਕਿਹਾ?
ਨਾ, ਕਦੇ ਨਹੀਂ ਕਿਹਾ ਸੀ ਖਾਲਿਸਤਾਨ ਜਿੰਦਾਬਾਦ।
ਕਦੇ ਨਹੀਂ ਨਾਰਾ ਲਾਇਆ?
ਨਾ ਨਾ ਨਾ, ਉਹ ਤਾਂ ਖਾਲਸਾ ਰਾਜ ਹੈ ਸਾਡਾ, ਵੱਖਰਾ ਖਾਲਿਸਤਾਨ ਨਹੀਂ। ਆਹ ਤਾਂ ਸਾਡੀ ਕੋਈ ਮੰਗ ਹੀ ਨਹੀਂ ਖਾਲਿਸਤਾਨ, ਸਾਡੀ ਤਾਂ ਲੋਕਾਂ ਦਾ ਵੱਧ ਅਧਿਕਾਰ ਹੈ।
ਹੂੰ।
ਬਾਬੇ ਨੇ ਕਿਹਾ, ਇਹ ਅਸੀਂ ਸੁਣਿਆ, ਸਾਡਾ ਲੋਕਾਂ ਦਾ ਵੱਧ ਅਧਿਕਾਰ ਹੈ ਪੰਜਾਬੀ ਭਾਸ਼ਾ ਦਾ, ਸਾਡੇ ਭਾਈਚਾਰੇ ਦਾ, ਇਹ ਸੀ।
ਹੂੰ। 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 ਹੂੰ।
ਹਾਂ, ਉਹਨੇ ਟੀਚਰ ਜ਼ਰੂਰ ਕਿਹਾ ਸੀ ਵੀ ਸਾਡੀ ਮੰਗ ਨਹੀਂ, ਜੇ ਭਾਈ ਤੁਸੀਂ ਦਿਓਗੇ ਭਾਈ ਔਖੇ ਸੌਖੇ ਅਸੀਂ ਨਾ ਝੋਲੀ 'ਚ ਪਵਾ ਲਾਂਗੇ।
ਦਿਓਗੇ ਤਾਂ।
ਇਹ ਟੀਚਰ ਸੀ, ਉਹਨੂੰ ਪਤਾ ਵੀ ਕਿ ਦੇਣ ਕੌਣ ਲੱਗਿਆ। ਜੇ ਭਾਈ ਨਹੀਂ ਦੇਣੋਂ ਹਟ, ਜੇ ਤੁਸੀਂ ਨਹੀਂ ਦੇਣੋਂ ਹਟਦੇ, ਦੇਖੋ ਕਿੱਡੀ ਵਧੀਆ ਗੱਲ ਕਹੀ ਉਹਨੇ, ਜੇ ਤੁਸੀਂ ਨਹੀਂ ਦੇਣੋਂ ਹਟਦੇ ਫਿਰ ਅਸੀਂ ਝੋਲੀ 'ਚ ਪਵਾ ਲਾਂਗੇ। ਇਹਦਾ ਮਤਲਬ ਬਾਬੇ ਤਾਂ ਮੰਗੇ ਹੀ ਨਹੀਂ,
ਹੂੰ।
ਬਾਬੇ ਤਾਂ ਮੰਗੇ ਹੀ ਨਹੀਂ, ਨਾ ਉਹਨੇ ਮੂੰਹ ਚੋਂ ਕਦੇ ਕਿਹਾ।
ਕੇ ਪੀ ਐਸ ਗਿੱਲ ਤੇ ਦੁਬਾਰਾ ਆਉਂਦੇ ਆ।
ਹਾਂ,
ਉਹਨਾਂ ਦੀ ਫੈਮਿਲੀ ਇਹ ਕਹਿੰਦੀ ਹੈ ਵੀ ਉਹ ਤਾਂ ਗੁਰੂ ਨੂੰ ਮੰਨਣ ਵਾਲੇ ਸੀਗੇ, ਉਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਵੇਰੇ ਪ੍ਰਕਾਸ਼ ਕਰਦੇ ਸੀ, ਰਾਤ ਰਾਤੀ ਸੰਤੋਖਦੇ ਸੀ, ਸੁਖਾਸਨ ਸਾਹਿਬ ਕਰਦੇ।
ਪ੍ਰਕਾਸ਼ ਕਰ ਸਕਦੇ ਆ, ਕੋਈ ਗੱਲ ਨਹੀਂ। ਹਾਂ, ਕਰ ਸੰਤੋਖਣ ਵਾਲੇ ਵੀ ਹੋ ਸਕਦੇ ਆ, ਪਰ ਗੱਲ ਹੈ ਵੀ ਗੁਰੂ ਨੂੰ ਮੰਨ ਕੇ ਪ੍ਰਕਾਸ਼ ਕਰਕੇ ਦਾੜ੍ਹੀ ਵੀ ਨਹੀਂ ਮੁੰਨਣੀ, ਤੇ ਜੇ ਫੇਰ ਲੋਕਾਂ ਤੇ ਕੋਈ ਜ਼ੁਲਮ ਕਰੇ ਉਹਨਾਂ ਨੂੰ ਗੁਰੂ ਬਖਸ਼ ਦੂ?
ਹੂੰ।
ਜ਼ੁਲਮ ਲੋਕਾਂ ਨੇ ਕਿਹਾ ਵੀ ਕੀਤਾ ਹੈ। ਪੰਜਾਬ ਦੇ ਲੋਕ ਬੋਲਦੇ ਆ, ਤੇਰੇ ਮੇਰੇ ਕਹਿਣ ਨਾਲ ਨਹੀਂ ਹੈ, ਜਿਨ੍ਹਾਂ ਦੇ ਘਰਾਂ ਦੇ ਬੱਚੇ ਗਏ ਉਹਨਾਂ ਨੂੰ ਪਤਾ ਹੈ।
ਹੂੰ। ਹੂੰ।
ਦੇਖੋ ਕਿਤਾਬਾਂ ਨੇ, ਕਿਤਾਬਾਂ ਪੜ੍ਹਦੇ, ਇੱਕ ਲਿਖਦਾ ਪੰਜਾਬ ਦਾ ਬੁੱਚੜ, ਕਿਤਾਬ ਪੜ੍ਹ ਲਓ ਪਤਾ ਲੱਗ ਜੂ।
ਹੂੰ।
ਦੂਜਾ ਕਹਿੰਦਾ ਪੰਜਾਬ ਦਾ ਮਸੀਹਾ, ਪਤਾ ਲੱਗ ਜੂ ਕਿਹੜੀ ਗੱਲ ਦਾ ਮਸੀਹਾ। ਦੋਨਾਂ ਦਾ ਕੰਪੈਰੀਜ਼ਨ ਕਰ ਲਓ। ਜੇ ਮਸੀਹਾ ਹੋਵੇ ਉਹਨੂੰ ਬੁੱਚੜ ਕੌਣ ਕਹੂ, ਜੇ ਬੁੱਚੜ ਹੈ ਤਾਂ ਉਹਨੂੰ ਮਸੀਹਾ ਕੌਣ ਕਹੂ?
ਹੂੰ।
ਇਹ ਤਾਂ ਅੱਜ ਕੱਲ੍ਹ ਦਾ ਪਾਠਕ ਨਿਸ਼ਚੈ ਕਰੇ, ਨਾ ਕੋਈ ਨਾ ਕੋਈ ਪਰਿਵਾਰ ਦਾ ਬੰਦਾ, ਨਾ ਕੋਈ ਸਰਕਾਰ ਦਾ ਬੰਦਾ।
ਹੂੰ।
ਪਾਠਕ ਮਤਲਬ ਸਰਕਾਰੀ ਬੰਦਿਆਂ ਨਾਲੋਂ ਵੱਧ ਪੜ੍ਹੇ ਹੋਏ ਨੇ, ਉਹ ਉਹ ਪੜ੍ਹਨ, ਉਹ ਦੱਸਣ ਵੀ ਯਾਰ ਵੀ ਆਹ ਵੀ ਪੰਜਾਬ ਦੇ ਉੱਤੇ ਭਾਣਾ ਵਰਤਿਆ।
ਹੂੰ।
ਉਹਦੇ ਵੱਡੇ ਵੱਡੇ ਬਿਊਰੋਕਰੇਟ ਸ਼ਿਕਾਰ ਹੋਏ ਨੇ, ਸ਼ਿਕਾਰ ਤਾਂ ਕੋਈ ਵੀ ਹੋ ਸਕਦਾ, ਔਰ ਉਹਨਾਂ ਨੂੰ ਕੀਤਾ ਜਾਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕਿਹਦੇ ਧੱਕੇ ਚੜ੍ਹੇ ਹੋਏ ਹਾਂ। ਬਿਊਰੋਕਰੇਟ ਤਾਂ ਉਹਨੂੰ ਇੱਕ ਨਾ ਜ਼ਿਲ੍ਹਾ ਚੰਗਾ ਦੇ ਦਿਓ, ਮੰਨ ਲਓ ਇੱਕ ਬੰਦੇ ਨੂੰ ਮਾਨਸਾ ਦਿੱਤਾ ਜ਼ਿਲ੍ਹਾ ਬਿਊਰੋਕਰੇਟ ਨੂੰ, ਉੱਥੋਂ ਬਦਲ ਕੇ ਤੁਸੀਂ ਲੁਧਿਆਣੇ ਲਾ ਦਿਓ, ਉਹ ਤੋਂ ਜੋ ਮਰਜ਼ੀ ਕੰਮ ਕਰਾ ਲਓ।
ਹੂੰ। ਹੂੰ।
ਐਸ ਐਸ ਪੀ ਨੂੰ ਜਾਂ ਡੀ ਸੀ ਨੂੰ ਆਖੋ ਯਾਰ ਕਿੱਥੇ ਲੰਡਾ ਜਿਹਾ ਸ਼ਹਿਰ ਮਾਨਸਾ, ਕਿੱਥੇ ਮੌਜਾਂ ਲੁਧਿਆਣੇ ਦੀਆਂ ਸਤਲੁਜ ਕਲੱਬ ਦੀਆਂ,
ਹੂੰ।
ਉਹ ਤੋਂ ਜੋ ਮਰਜ਼ੀ ਕਰਾ ਲਓ।
ਹੂੰ।
ਮਤਲਬ ਦਸ ਦਸ ਕਰੋੜ ਤੱਕ ਦੇ ਮੁੱਲ ਵਿਕਦੇ ਨੇ ਜ਼ਿਲ੍ਹੇ ਇੱਥੇ, ਦਸ ਦਸ ਕਰੋੜ ਤੱਕ ਦੇ ਜ਼ਿਲ੍ਹੇ, ਹਾਂ ਕਰੋੜ ਦੇ ਪੰਜਾਬ ਦੇ ਵਿੱਚ ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਮੋਹਾਲੀ,
ਦਸ ਦਸ ਕਰੋੜ।
ਵੀ ਇੱਥੇ ਪੋਸਟਿੰਗ ਹੋਵੇ।
ਇੱਥੇ ਪੋਸਟਿੰਗ ਹੋਵੇ। ਤੇ ਉਹ ਜਿਹੜੇ ਬੰਦੇ ਮੁੱਲ ਵਿਕਦੀ ਆ, ਇਹ ਜਿਹੇ ਜ਼ਿਲ੍ਹੇ ਲੈਂਦੇ ਆ, ਉਹ ਤੁਸੀਂ ਲਾਓ ਕੀ ਕੰਮ ਕਰਨਗੇ? ਉਹ ਇਨਸਾਫ ਤਾਂ ਨਹੀਂ ਕਰਨਗੇ। ਜੇ ਕਰਨਗੇ ਤਾਂ ਦੱਸ ਦਿਓ, ਨਹੀਂ ਕਰਨਗੇ।
ਉਸ ਸਮੇਂ ਕਿੰਨੇ ਕੁ ਮੁੰਡਿਆਂ ਨੂੰ ਮਾਰਿਆ ਗਿਆ?
ਇਹਨਾਂ ਕੰਮਾਂ ਦੀ ਜਿਹੜੀ ਗਿਣਤੀ ਹੈ ਕਰਨੀ ਤਾਂ ਬਹੁਤ ਔਖੀ ਹੈ, ਠੀਕ ਹੈ, ਪਰ ਹਜ਼ਾਰਾਂ 'ਚ ਗਿਣਤੀ ਖਾਲੜੇ ਵਰਗਿਆਂ ਨੇ ਪੱਚੀ ਹਜ਼ਾਰ ਦੀ ਤਾਂ ਔਨ ਰਿਕਾਰਡ ਹੈ, ਕਿਹੜੇ ਪਿੰਡ ਦਾ ਕਿਹੜੇ ਪਿੰਡ ਦਾ, ਜਿਹਨੂੰ ਕਹਿੰਦੇ ਲਾਵਾਰਸ ਹੈ। ਤੇ ਜਿਹੜੇ ਬਿਨਾਂ ਪਤਾ ਹੀ ਨਹੀਂ ਕਿੱਥੇ ਫੂਕਤੇ, ਇਹ ਵੀ ਨਾਲ ਹੈ। ਇੱਕ ਦਿਨ 'ਚ ਦਸ ਦਸ ਲਾਸ਼ਾਂ ਦਰਿਆ ਸੁੱਟ ਦਿੰਦੇ ਸੀ। ਕਮਾਲ ਨਹੀਂ, ਦਰਿਆਵਾਂ ਦੇ ਵਿੱਚ ਜਾਂਦੀਆਂ ਪਾਕਿਸਤਾਨ ਵਾਲੇ ਪਾਸੇ, ਕੋਈ ਨਾਂ ਨਹੀਂ, ਕੋਈ ਪਤਾ ਨਹੀਂ, ਰਾਜਸਥਾਨ ਨੂੰ ਜਾਂਦੀਆਂ ਲਾਸ਼ਾਂ, ਕੋਈ ਨਾਂ ਨਹੀਂ ਪਤਾ, ਬੰਦੇ ਤਾਂ ਮਾਰੇ ਆ।
ਹਾਂ, ਤੁਹਾਡਾ ਸੂਬ ਤੁਹਾਡਾ ਕਿਹੜਾ ਜ਼ਿਲ੍ਹਾ ਵੈਸੇ?
ਜ਼ਿਲ੍ਹਾ ਹਿਸਾਰ।
ਇਹ ਕਿੱਥੇ ਪੈਂਦਾ?
ਇਹ ਹਰਿਆਣੇ 'ਚ ਪੈ ਜਾਂਦਾ। ਹਾਂ ਹਾਂ,
ਹਰਿਆਣੇ 'ਚ ਪੈਂਦਾ ਨਾ। ਤੇ ਕਿੱਥੇ ਮੈਂ ਮੇਰੇ ਖਿਆਲ ਤੁਹਾਡੇ ਮੂੰਹੋਂ ਸੁਣਿਆ ਸੀ, ਕਿੱਥੇ ਕਹਿੰਦੇ ਸੀ ਵੀ ਰਾਜਸਥਾਨ ਦੇ ਵਿੱਚ ਜਿਹੜੀ ਨਹਿਰ ਜਾਂਦੀ ਹੈ ਉਹਦੀ ਲਾਸ਼ਾਂ ਹੀ ਬੜੀਆਂ ਮਿਲਦੀਆਂ ਪਈਆਂ ਸੀ।
ਉਹਨਾਂ ਵੇਲੇ 'ਚ ਮਿਲਦੀਆਂ ਸੀ ਵਾਕਈ ਪੰਜਾਬੀ ਮੁੰਡਿਆਂ ਦੀਆਂ ਲਾਸ਼ਾਂ, ਜਿਹੜੀ ਰਾਜ ਕਨਾਲ ਗੰਗ ਕਨਾਲ ਮਿਲਦੀਆਂ ਸੀ, ਹਰੀਕੇ ਪੱਤਣ ਤੋਂ ਜਾਂਦੀਆਂ।
ਤਰੀਕੇ ਨਾਲ
ਹਾਂਜੀ, ਦਸ ਦਸ ਲਾਸ਼ਾਂ ਤਾਂ ਆਮ ਆਮ ਹੀ ਜੀ, ਹਰ ਦਿਨ ਪੰਜ ਸੱਤ ਪੰਜ ਸੱਤ ਦਸ ਪੰਜ ਸੱਤ ਐਂ।
ਆਮ ਹਰ ਦਿਨ।
ਕੋਈ ਪੁਲਿਸ ਵਾਲੇ ਨਾ ਖੁੱਜ ਮਾਰ ਕੇ ਗਾਂਹ ਕੱਢ ਦਿੰਦੇ ਵੀ ਸਾਨੂੰ ਨਾ ਚੱਕਣੀ ਪਵੇ, ਅਸੀਂ ਸੰਸਕਾਰ ਕਿਵੇਂ ਕਰਾਂਗੇ, ਵੀ ਗਾਂਹ ਤੋਰੋ। ਭਾਖੜਾ ਨਹਿਰ ਤੁਰੀਆਂ ਜਾਂਦੀਆਂ ਸੀ, ਆਹ ਭਾਖੜਾ ਨਹਿਰ ਅੱਗੇ ਤੁਰ ਜਾਂਦੇ।
ਹੂੰ।
ਇਹ ਹੋਇਆ ਹੋਇਆ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਹੋਇਆ ਵੀ ਪੰਜਾਬ ਦੇ ਲੋਕਾਂ ਨਾਲ ਧੱਕਾ ਹੈ, ਧੋਖਾ ਤੇ ਧੱਕਾ।
ਇਨੋਸੈਂਟ ਬੰਦੇ ਵੀ ਮਰੇ,
ਇਨੋਸੈਂਟ ਬਹੁਤ ਮਰੇ ਆ, ਇਨੋਸੈਂਟ ਹੀ ਮਰਦੇ ਨੇ ਜ਼ਿਆਦਾਤਰ।
ਜ਼ਿਆਦਾਤਰ ਇਨੋਸੈਂਟ।
ਮੈਂ ਤਾਂ ਨਾ ਐਂ ਵੇਖ ਲਓ ਵੀ ਕੋਈ ਵੀ ਤੁਸੀਂ ਮੁਕਾਬਲਾ ਕਰ ਲਓ, ਅੱਜ ਵੀ ਤੁਸੀਂ ਪੁਲਿਸ ਦਾ ਮੁਕਾਬਲਾ ਬਣਾ ਦਿਓ, ਪਤਾ ਲੱਗਦਾ ਵੀ ਕੌਣ ਮਾਰਤਾ, ਕੌਣ ਮਾਰ ਗਿਆ ਤੇ ਕਿਹਨੇ ਮਾਰਿਆ। ਅੱਜ ਵੀ ਦੱਸ ਦਿਓ, ਅੱਜ ਦੇ ਅੱਜ ਆਪਾਂ ਖੜੇ ਨਾਲੇ ਲੋਕਾਂ ਨੂੰ ਇੰਨਾ ਪਤਾ, ਉਦੋਂ ਤਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਸੀ, ਉਹ ਤਾਂ ਪਤਾ ਹੀ ਨਹੀਂ ਸੀ ਵੀ ਸਾਡੇ ਨਾਲ ਕੀ ਹੋ ਰਿਹਾ। ਹੁਣ ਤਾਂ ਮੀਡੀਆ ਬਹੁਤ ਹੈ, ਹਾਂ ਇੱਕ ਮਿੰਟ ਦੇ ਤੁਹਾਡੇ ਮੋਬਾਈਲ ਦੇ ਰਾਹੀਂ ਖਬਰ ਆ ਜਾਂਦੀ ਆ ਵੀ ਭਾਈ ਫਲਾਣਿਆਂ ਦਾ ਮੁੰਡਾ ਸੀ, ਰਾਤ ਮੁੜ ਕੇ ਹੀ ਨਹੀਂ ਆਇਆ, ਸਵੇਰੇ ਤੜਕੇ ਲਾਸ਼ ਹੀ ਇੱਥੇ ਆਈ। ਅੱਜ ਵੀ ਮਾਨਸਿਕ ਤੌਰ ਤੇ ਐਨਕਾਊਂਟਰ ਕਰਨਾ ਮਾਨਸਿਕਤਾ ਦਾ ਹਿੱਸਾ ਬਣਿਆ ਹੋਇਆ ਹੈ। ਅੱਜ ਵੀ ਮਨੁੱਖ ਦੀ ਜ਼ਿੰਦਗੀ ਦਾ ਕੋਈ ਮੋਹ ਨਹੀਂ ਸਰਕਾਰੀ ਪੱਧਰ ਤੇ, ਇਹ ਵੀ ਨਾਲ ਹੈ।
ਕਈ ਤਾਂ ਲੋਕੀ ਵਿੱਚ ਇਹ ਵੀ ਐਨਕਾਊਂਟਰ ਦੀਆਂ ਖਬਰਾਂ ਦੇਖ ਕੇ ਕਹਿੰਦੇ ਬਹੁਤ ਚੰਗਾ ਕੀਤਾ। ਉਦੋਂ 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 ਵੀ ਹੋਣੇ, ਉਦੋਂ ਵੀ।
ਉਹਨੂੰ ਪਤਾ ਕੋਈ ਨਹੀਂ ਨਾ, ਉਦੋਂ ਵੀ ਸੀਗੇ ਉਹ ਆਏ ਨਾ, ਉਦੋਂ ਖਾਸ ਤੌਰ ਤੇ ਨਾ ਮਤਲਬ ਹਿੰਦੂ ਸਿੱਖ ਦਾ ਦੁਫੇੜਾ ਜ਼ਿਆਦਾ ਵਧਾਤਾ।
ਕਿਵੇਂ ਵਧਾਤਾ? ਸਰਕਾਰ ਨੇ ਉਦੋਂ ਦੋ ਕੰਮ ਕੀਤੇ। ਪਹਿਲਾ ਕੰਮ ਤਾਂ ਉਹ ਕੀਤਾ ਵੀ ਜਿਹੜਾ ਹਿੰਦੂ ਸਿੱਖ ਦੀ ਏਕਤਾ ਦਾ ਪੱਕੀ ਤਰ੍ਹਾਂ ਹਾਮੀ ਸੀ, ਜਿਹੜਾ ਸੋਚ ਵੀ ਨਹੀਂ ਸਕਦਾ ਸੀ ਵੀ ਅਸੀਂ ਕਦੇ ਦੋ ਹੋ ਜਾਂਗੇ, ਇੱਕ ਤਾਂ ਉਹਦਾ ਨੁਕਸਾਨ ਕਰਾਇਆ। ਦੂਜਾ ਉਹ ਬੰਦੇ ਦਾ ਨੁਕਸਾਨ ਕਰਾਇਆ ਜਿਹੜਾ ਬੰਦਾ ਸਰਕਾਰ ਦਾ ਵਿਰੋਧੀ ਸੀ, ਜਿਹੜਾ ਜਿਵੇਂ ਲਾਲਾ ਜਗਤ ਨਾਰਾਇਣ ਸੀ, ਉਹ ਆਲੋਚਕ ਬਹੁਤ ਸੀ, ਬਹੁਤ ਆਲੋਚਕ ਸੀ। ਉਹਨੂੰ ਵੀ ਤਾਂ ਸਰਕਾਰਾਂ ਨੇ ਅੰਗੂਠੇ ਲਾਉਣਾ ਸੀ ਨਾ।
ਹੂੰ।
ਇਹੋ ਜਿਹੇ ਬੰਦੇ ਵੀ ਮਾਰੇ ਗਏ। ਇਹੋ ਜਿਹੇ ਬੰਦੇ ਇਹਨਾਂ ਦੋ ਪਰਿਵਾਰਾਂ, ਦੋ ਫਿਰਕਿਆਂ ਦੇ ਵਿੱਚੋਂ ਮਾਰੇ ਗਏ ਤੇ ਲੋਕਾਂ 'ਚ ਦਫਾੜ ਪੈ ਗਿਆ ਵਿਚਾਰਿਆਂ 'ਚ। ਦੁਕਾਨ ਤੇ ਬੈਠਾ ਇੱਕ ਸਧਾਰਨ ਸਧਾਰਨ ਬੰਦਾ ਦੁਕਾਨ ਤੇ ਖੋਲ੍ਹਦਾ ਜਾਂ ਦੁਕਾਨ ਬੰਦ ਕਰਨ ਲੱਗਿਆ, ਉਦੋਂ ਗੋਲੀਆਂ ਮਰਵਾਤੀਆਂ।
ਬਟ ਲਾਲਾ ਜਗਤ ਨਾਰਾਇਣ ਤਾਂ ਇਹ ਕਹਿੰਦੇ ਨਾ ਵੀ ਖੜਕੂਵਾਦ ਦੇ ਖਿਲਾਫ ਲਿਖਦਾ ਵੀ ਬਹੁਤ ਸੀਗੇ।
ਨਹੀਂ, ਖਾੜਕੂ ਨਹੀਂ, ਅੱਤਵਾਦ ਦੇ ਬਰਖਲਾਫ ਲਿਖਦਾ ਸੀ, ਸਰਕਾਰ ਦੇ ਬਰਖਲਾਫ ਬਹੁਤ ਲਿਖਦਾ ਸੀ।
ਸਰਕਾਰ ਦੇ ਬਰਖਲਾਫ?
ਹਾਂ, ਉਹਦਾ ਵੀ ਕਰਤੂਤਾਂ ਤੁਹਾਡੀਆਂ। ਲਾਲਾ ਜਗਤ ਨਾਰਾਇਣ ਸਰਕਾਰੀ ਆਲੋਚਕ ਵੱਡਾ ਸੀ, ਇਹ ਵੀ ਨਾਲ ਆ।
ਹੂੰ।
ਥੋੜ੍ਹਾ ਜਿਹਾ ਦਲੇਰ ਸੀ ਉਹ, ਇਹ 'ਚ ਕੋਈ ਸ਼ੱਕ ਨਹੀਂ। ਇੰਨਾ ਫਿਰਕਾ ਪ੍ਰਸਤੀ ਨਹੀਂ ਜਿੰਨਾਂ ਨੂੰ ਪੇਂਟ ਕੀਤਾ ਜਾਂਦਾ।
ਮੈਂ।